ਆਪਾਂ ਦੋ ਵਾਰੀ ਫੀਡ ਆ ਗਈ ਇੱਥੇ, ਠੀਕ ਹੈ, ਸਾਰਿਆਂ ਨੂੰ ਵੰਡੀ ਗਈ।
ਹਾਂਜੀ, ਦੋ ਵਾਰੀ ਵੰਡੀ।
ਦੇਖੋ, ਜਿਹੜਾ ਤਾਂ ਆਪਾਂ ਸਰਕਾਰੀ ਦੇ ਰਹੇ ਹਾਂ, ਉਹ ਅਸੀਂ ਹਰ ਪਰਿਵਾਰ ਵਾਸਤੇ ਦਿੰਦੇ ਪਏ ਹਾਂ ਤੇ ਉਵੇਂ ਹੀ ਆਵੇਗਾ।
ਹਾਂਜੀ, ਉਹ ਵੀ ਆ।
ਤੇ ਸਵੇਰ ਤੋਂ ਹੀ ਰਾਸ਼ਨ ਭੇਜਾਂਗੇ ਦੁਬਾਰਾ।
ਠੀਕ ਹੈ।
ਠੀਕ ਹੈ, ਸਾਰੇ ਪਰਿਵਾਰਾਂ ਵਾਸਤੇ।
ਠੀਕ ਹੈ।
ਅੱਜ ਤਰਪਾਲਾਂ ਆ ਗਈਆਂ ਨੇ, ਤਰਪਾਲਾਂ ਲੈ ਲਓ, ਠੀਕ ਹੈ। ਜੇ ਅਹ, ਕੋਈ ਕਟੀ ਫੱਟੀ ਕੋਈ ਵਿੱਚੋਂ ਨਿਕਲਦੀ ਪਾਸੇ ਰੱਖਦੇ ਆ ਜੇ, ਆਪਾਂ ਹੋਰ ਮੰਗਾ ਲਾਂਗੇ।
ਠੀਕ ਹੈ।
ਠੀਕ ਹੈ, ਹਰ ਇੱਕ ਨੂੰ ਦੇਵਾਂਗੇ।
ਠੀਕ ਹੈ।
ਤੇ ਕੋਈ ਨਹੀਂ ਆ ਰਹਿ ਗਏ, ਹੁਣ ਪਾਣੀ ਹੁਣ ਘਟਦਾ ਜਾਂਦਾ, ਹਫ਼ਤੇ ਦਸਾਂ ਦਿਨਾਂ ਲੰਘ ਜਾਣਾ ਪਾਣੀ ਸਾਰਾ ਹੀ। ਜਿਵੇਂ ਪਾਣੀ ਘਟਦਾ ਜਾਂਦਾ, ਉਮੀਦ ਹੈ ਤੇ ਫਿਰ ਹਾਲਾਤ ਸਹੀ ਹੋ ਜਾਣਗੇ। ਫਿਰ ਆਪਾਂ ਸਾਰੇ ਜਿਹਦਾ ਵੀ ਕੋਈ ਨੁਕਸਾਨ ਹੋਇਆ, ਉਹਦੀ ਭਰਪਾਈ ਕਰਾਵਾਂਗੇ ਆਪਦੇ ਵੱਲੋਂ, ਠੀਕ ਹੈ ਨਹੀਂ?
ਹਾਂਜੀ, ਅਸ ਮੈਂ ਜੀ ਪਿੰਡ ਝੰਗੜ ਪਿੰਡ ਤੋਂ ਸਰਪੰਚ ਬੋਲਦਾ ਜੀ। ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਹੁਣ ਸੰਸਥਾਵਾਂ ਲਿਆ ਰਹੀਆਂ ਨੇ ਸਾਡੇ ਵਾਸਤੇ, ਕੁਛ ਕਿੱਟਾਂ ਪੈਕ ਕਰਕੇ ਲਿਆਂਦੀਆਂ, ਲੇਕਿਨ ਜਿਵੇਂ ਸਾਡੇ ਪਿੰਡ 'ਚ ਦੋ ਸੌ ਸੱਤਰ ਘਰ ਹੈਗਾ ਜੀ, ਉਹ ਲੈ ਆਉਂਦੇ ਆ ਪੱਚੀ ਤੀਹ ਜਾਂ ਚਾਲੀ, ਵੱਧ ਤੋਂ ਵੱਧ ਪੰਜਾਹ, ਠੀਕ ਹੈ। ਇਸ ਤਰ੍ਹਾਂ ਜੋ ਹੁੰਦੇ ਆ ਆਸੇ ਪਾਸੇ ਜਿਵੇਂ, ਜਾਂ ਕੁਛ ਲੋਕ ਹੋਰ ਲੈ ਜਾਂਦੇ ਹੈਗੇ ਆ, ਜੋ ਜ਼ਿਆਦਾਤਰ ਲੋਕ ਰਹਿ ਜਾਂਦੇ ਆ। ਸਾਡੀ ਇਹ ਸੰਸਥਾਵਾਂ ਨੂੰ ਵਾਲਿਆਂ ਨੂੰ ਬੇਨਤੀ ਹੈ ਕਿ ਉਹ ਜਾਂ ਤਾਂ ਪੂਰੀਆਂ ਲਿਆਂਦੀਆਂ ਕਰਨ, ਜਾਂ ਜਿਵੇਂ ਐਮਐਲਏ ਸਾਹਿਬ ਨੇ ਕਿਹਾ ਹੈਗਾ ਵੀ ਜਾਂ ਐਸਡੀਐਮ ਦਫ਼ਤਰ ਕਰਨ ਜਾਂ ਤਹਿਸੀਲਦਾਰ ਨੂੰ ਕਰਨ ਫੋਨ, ਵੀ ਉਹ ਆਪਣੇ ਤਰੀਕੇ ਨਾਲ ਪੂਰਾ ਵੰਡਣਗੇ ਹੈਗੇ। ਦੂਸਰਾ ਨੰਬਰ ਇਹ ਹੈ ਵੀ ਜਿਵੇਂ ਸਰਕਾਰ ਵੱਲੋਂ ਸਾਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਮਤਲਬ ਆ ਰਿਹਾ ਹੈਗਾ, ਸਭ ਕੁਝ ਸਾਨੂੰ ਪੂਰਾ ਦੇ ਰਹੇ ਹੈਗੇ ਆ। ਕਿੱਟਾਂ ਆਈਆਂ ਅੱਗੇ ਦਿੱਤੀਆਂ ਨੇ ਰਾਸ਼ਨ ਦੀਆਂ, ਉਹ ਵੀ ਪੂਰੀਆਂ ਆਈਆਂ। ਹੁਣ ਅੱਜ ਤਰਪਾਲਾਂ ਦੇ ਰਹੇ ਹੈਗੇ ਆ ਐਮਐਲਏ ਸਾਹਿਬ ਔਰ ਸਰਕਾਰ ਵੱਲੋਂ, ਤੇ ਉਹ ਵੀ ਸਾਨੂੰ ਪੂਰੀਆਂ ਆਈਆਂ। ਅਸੀਂ ਪ੍ਰੋ- ਪੂਰੀਆਂ ਪ੍ਰੋਪਰ ਤਰੀਕੇ ਨਾਲ ਵੰਡਾਂਗੇ ਹੈਗੇ ਤੇ ਵੰਡ ਰਹੇ ਹਾਂ ਸਾਰਿਆਂ ਨੂੰ, ਕਿਸੇ ਨੂੰ ਨਹੀਂ ਰਹਿਣ ਦਿੱਤਾ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੋ ਕਿ ਹੁਣ ਪਿਛਲੇ ਸਮੇਂ 'ਚ ਹੜ੍ਹ ਸ਼ੁਰੂ ਹੋਇਆ ਹੈ, ਤਕਰੀਬਨ ਵੀਹ ਪੱਚੀ ਦਿਨ ਹੋ ਗਏ ਨੇ। ਉਸ ਦਿਨ ਤੋਂ ਲੈ ਕੇ ਅੱਜ ਤੱਕ ਸਾਡੇ ਐਮ ਐਲ ਏ ਸਾਹਿਬ ਸ੍ਰੀ ਸਵਣਾ ਸਾਹਿਬ ਆਉਂਦੇ ਜਾਂਦੇ ਰਹੇ, ਦਿਨੇ ਵੀ, ਰਾਤੀ ਵੀ, ਵੇਲੇ ਵੀ, ਕਵੇਲੇ ਵੀ, ਜੋ ਸਾਨੂੰ ਮੁਸ਼ਕਲ ਆਉਂਦੀ ਸਾਡੀ ਮੁਸ਼ਕਲਾਂ ਦਾ ਹੱਲ ਕਰਦੇ ਰਹੇ। ਔਰ ਹੁਣ ਸਾਨੂੰ ਵੀ ਕਹਿ ਕੇ ਗਏ ਨੇ ਬਈ ਜ ਅੱਗੇ ਤੋਂ ਵੀ ਜਿੰਨੇ ਦਿਨ ਪਾਣੀ ਹੜ੍ਹ ਰਹੇਗਾ, ਉਸ ਤੋਂ ਬਾਅਦ ਜਿੰਨਾ ਚਿਰ ਮਤਲਬ ਪੂਰੀ ਸਫਾਈ ਪਾਣੀ ਦੀ ਨਹੀਂ ਹੁੰਦੀ, ਉਨੀ ਦੇਰ ਤੱਕ ਅਸੀਂ ਹੱਲ ਤੁਹਾਡਾ ਕੱਢਦੇ ਰਵਾਂਗੇ।
ਅੱਜ ਰਾਮ ਸਿੰਘ ਭੈਣੀ ਵਿਖੇ ਪਹੁੰਚੇ ਹਾਂ, ਜਿੱਥੇ ਸਾਡੇ ਲੋਕਾਂ ਨੇ ਡਿਮਾਂਡ ਕੀਤੀ ਸੀ ਤਰਪਾਲਾਂ ਦੀ ਔਰ ਤਰਪਾਲਾਂ ਪਹੁੰਚਾ ਦਿੱਤੀਆਂ ਗਈਆਂ ਨੇ, ਵੰਡਣ ਦੀ ਸ਼ੁਰੂਆਤ ਕਰਵਾਤੀ ਹੈ ਔਰ ਹਰ ਘਰ ਦੇ ਵਿੱਚ ਤਰਪਾਲ ਦਿੱਤੀ ਜਾਊਗੀ। ਜਿਵੇਂ ਜਿਵੇਂ ਲੋਕਾਂ ਦੀ ਡਿਮਾਂਡ ਆ ਰਹੀ ਹੈ, ਕਿਸੇ ਵੀ ਚੀਜ਼ ਦੀ ਲੋੜ ਹੈ, ਹਰ ਇੱਕ ਚੀਜ਼ ਪ੍ਰੋਵਾਈਡ ਕਰਾ ਰਹੇ ਹਾਂ। ਪਹਿਲਾਂ ਅਸੀਂ ਪਿੰਡ ਦੇ ਵਿੱਚ ਜਿਹੜਾ ਪਸ਼ੂਆਂ ਲਈ ਫੀਡ ਵੀ ਭੇਜੀ ਹੈ ਦੋ ਟਾਈਮ ਔਰ ਰਾਸ਼ਨ ਵੀ ਭੇਜਿਆ। ਸਵੇਰ ਤੋਂ ਦੁਬਾਰਾ ਫਿਰ ਅਸੀਂ ਰਾਸ਼ਨ ਭੇਜਾਂਗੇ ਔਰ ਜਿਹੜੀ ਚੀਜ਼ ਦੀ ਲੋੜ ਹੈ, ਜਿਵੇਂ ਜਿਵੇਂ ਲੋਕ ਸਾਡੇ ਕਹਿਣਗੇ ਉਵੇਂ ਉਵੇਂ ਉਸੇ ਤਰ੍ਹਾਂ ਅਸੀਂ ਇਹਨਾਂ ਨੂੰ ਜਿਹੜੀ ਵੀ ਚੀਜ਼ ਦੀ ਲੋੜ ਉਵੇਂ ਲੋੜ ਅਸੀਂ ਪੂਰੀ ਕਰਦੇ ਆ ਰਹੇ ਹਾਂ, ਅੱਗੇ ਵੀ ਕਰਦੇ ਰਵਾਂਗੇ। ਔਰ ਮੁਸ਼ਕਲ ਦਾ ਸਮਾਂ ਹੈ, ਸਾਰੇ ਰਲ ਮਿਲ ਕੇ ਅਸੀਂ ਮੁਸ਼ਕਲ ਦਾ ਸਾਹਮਣਾ ਕਰ ਰਹੇ ਹਾਂ। ਔਰ ਇਹ ਰਾਮ ਸਿੰਘ ਭੈਣੀ ਪਿੰਡ ਹੈ, ਰਾਮ ਸਿੰਘ ਭੈਣੀ ਪਿੰਡ ਦੇ ਵਿੱਚ ਕਿਸ਼ਤੀ ਦੀ ਲੋੜ ਸੀ, ਉਹ ਵੀ ਪ੍ਰੋਵਾਈਡ ਕਰਾਤੀ ਹੈ। ਔਰ ਮਹਾਤਮ ਨਗਰ ਨਾਲ ਪਿੰਡ, ਉਹਨਾਂ ਨੂੰ ਵੱਖਰੀ ਕਿਸ਼ਤੀ ਦੀ ਲੋੜ ਸੀ, ਉਹਨਾਂ ਨੂੰ ਵੱਖਰੀ ਕਰਵਾ ਦਿੱਤੀ ਹੈ, ਨਹੀਂ ਤਾਂ ਥੋੜ੍ਹਾ ਬਹੁਤਾ ਤਣਾਅ ਜਿਹਾ ਰਹਿੰਦਾ ਸੀ। ਤਾਂ ਇਸ ਮੁਸ਼ਕਲ ਦੇ ਸਮੇਂ ਕੋਈ ਤਣਾਅ ਵੀ ਨਾ ਬਣੇ, ਇਹ ਵੀ ਸਾਰਾ ਕੁਝ ਵੇਖਣਾ ਪੈਂਦਾ। ਜੋ ਵੀ ਕਿਸੇ ਨੂੰ ਚੀਜ਼ ਦੀ ਲੋੜ ਹੈ, ਉਹ ਨਾਲ ਦੀ ਨਾਲ ਅਸੀਂ ਪ੍ਰੋਵਾਈਡ ਕਰਾ ਦਿੰਦੇ ਹਾਂ। ਦੇਖੋ, ਝੰਗੜ ਭੈਣੀ ਪਿੰਡ ਦੇ ਵਿੱਚ ਜੋ ਇਹ ਵੀ ਪਿੰਡ ਘਿਰਿਆ ਹੋਇਆ ਪਾਣੀ ਦੇ ਨਾਲ, ਇੱਥੇ ਫੀਡ ਅਸੀਂ ਪਹੁੰਚਾਈ ਹੈ ਔਰ ਰਾਸ਼ਨ ਪਹੁੰਚਾਇਆ ਹੈ ਔਰ ਸਵੇਰ ਤੋਂ ਦੁਬਾਰਾ ਫਿਰ ਅਸੀਂ ਇਸ ਪਿੰਡ 'ਚ ਰਾਸ਼ਨ ਭੇਜਾਂਗੇ। ਔਰ ਅੱਜ ਜਿਹੜਾ ਤਰਪਾਲਾਂ ਜਿਹੜੀਆਂ ਨੇ ਪਿੰਡ ਦੇ ਵਿੱਚ ਲੋਕਾਂ ਨੂੰ ਵੰਡੀਆਂ ਜਾ ਰਹੀਆਂ ਨੇ, ਤਰਪਾਲਾਂ ਦੀ ਲੋਕਾਂ ਦੀ ਡਿਮਾਂਡ ਸੀ, ਮੈਨੂੰ ਸਰਪੰਚ ਸਾਹਿਬ ਵੱਲੋਂ ਔਰ ਸਾਰੇ ਲੋਕਾਂ ਵੱਲੋਂ ਡਿਮਾਂਡ ਆਈ ਸੀ, ਉਹ ਤਰਪਾਲਾਂ ਪਹੁੰਚਾ ਦਿੱਤੀਆਂ ਗਈਆਂ ਨੇ ਔਰ ਵੰਡੀਆਂ ਜਾ ਰਹੀਆਂ ਨੇ। ਔਰ ਸਭ ਨਾਲੋਂ ਸਾਨੂੰ ਔਖਾ ਜਿਹੜਾ ਕੰਮ ਹੈ, ਭਾਵੇਂ ਕੋਈ ਤਰਪਾਲ ਹੈ, ਫੀਡ ਹੈ, ਰਾਸ਼ਨ ਹੈ, ਉਹ ਕਿਸ਼ਤੀਆਂ ਰਾਹੀਂ ਇੱਥੇ ਲਿਆਉਣਾ ਪੈਂਦਾ। ਬੜੀ ਜਿਹੜੀ ਦਿੱਕਤ ਆਉਂਦੀ ਹੈ ਕਿਉਂਕਿ ਸੜਕਾਂ ਸਾਰੀਆਂ ਜਿਹੜੀਆਂ ਟੁੱਟ ਗਈਆਂ ਨੇ, ਸੜਕਾਂ ਦੇ ਉੱਪਰ ਪੰਜ ਪੰਜ ਛੇ ਛੇ ਫੁੱਟ ਪਾਣੀ ਹੈ, ਟਰੈਕਟਰ ਚੱਲ ਨਹੀਂ ਸਕਦੇ। ਪਰ ਫਿਰ ਵੀ ਜਿਹੜੇ ਐਨ ਡੀ ਆਰ ਐਫ ਜਿਹੜੀਆਂ ਟੀਮਾਂ ਨੇ ਬੜੀ ਮਦਦ ਕਰ ਰਹੀਆਂ, ਸਾਡੇ ਸਾਰੇ ਪਿੰਡਾਂ ਦੇ ਲੋਕ ਵੀ ਆਪ ਮਦਦ ਕਰ ਰਹੇ ਨੇ, ਜਾਂ ਜਿਹੜੇ ਨਾਲ ਜਿਵੇਂ ਤਰਪਾਲਾਂ ਨੇ, ਫੀਡ ਹੈ, ਰਾਸ਼ਨ ਇਹਨਾਂ ਪਿੰਡਾਂ ਤੱਕ ਪਹੁੰਚਾ ਰਹੇ ਹਾਂ। ਜੋ ਵੀ ਜਿਹੜੀ ਮੁਸੀਬਤ ਹੈ, ਮੁਸ਼ਕਲ ਆ ਰਹੀ, ਉਹਦਾ ਹੱਲ ਵੀ ਕਰ ਰਹੇ ਹਾਂ ਆਪਦੇ ਵੱਲੋਂ ਪੂਰਾ। ਔਰ ਜੋ ਵੀ ਜ਼ਰੂਰਤ ਹੈ ਲੋਕਾਂ ਨੂੰ, ਉਹ ਸਾਰੀ ਜ਼ਰੂਰਤ ਅਸੀਂ ਜਿਹੜੀ ਹੈ ਲੋਕਾਂ ਦੀ ਪੂਰੀ ਕਰ ਰਹੇ ਹਾਂ। ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਇਸ ਸਰਕਾਰ ਦੇ ਵਿੱਚ ਅਸੀਂ ਕਿਸੇ ਨੂੰ ਵੀ ਕੋਈ ਚੀਜ਼ ਦੀ ਜ਼ਰੂਰਤ ਹੈ, ਹਰ ਇੱਕ ਨੂੰ ਉਹ ਚੀਜ਼ ਪ੍ਰੋਵਾਈਡ ਕਰਾ ਰਹੇ ਹਾਂ ਔਰ ਕਿਸੇ ਨੂੰ ਕਮੀ ਨਹੀਂ ਆਉਣ ਦੇ ਰਹੇ।